मैं सुबह ग्यारह बजे, मैं अर्बन होटल में काम करता हूँ, मेरे को सोलह दिन हो गए। मैं आज सुबह ग्यारह बजे अर्बन होटल में उठा, उठ के मैं नीचे गया तो नीचे जाते उसने मेरे को डंडे से बहुत पीटा, मेरे पैर में, मेरे सर में, मेरे हाथ में।
मेरा पर्स, मेरा बैग सब कुछ छीन लिया उसने। ठीक है, कहता है मैं तेरी टांग तोड़ देनी, तेरे हाथ तोड़ देने। मैंने यही है कि साफ सफाई, मैं कह रहा मेरे घर पैसे डाल दे। उसे बोलता भैन चिट्टा बेचता है पूरा, और गंदे काम होते हैं लड़कियों के, सरेआम होते हैं, सुबह भी नाइट में भी डेली होते हैं। और इतना इतना चिट्टा रखता है वो, बीस बीस ग्राम सप्लाई करता है जी। अब भी उसके पास चिट्टा है पैरों में, वो भी इधर डाल के रखता है।
ਇਧਰ
मोनू, मेरा मोनू नाम है जी। ठीक है, मैंने मेरी जान बचाने के लिए छाल मारी है ना, कोई चोरी के लिए किसी के लिए नहीं मारी, क्योंकि अर्बन होटल वाले ने मेरे को बहुत पीटा है जी, हद से ज्यादा। ठीक है, मेरे पैर में, मेरे हाथ में देखो, इस में देखो, यहाँ देखो, बहुत मारा है जी। अंदर बहुत गंदा काम चलता है जी
ਕੀ
ਕੀ ਗੱਲ ਦਾ?
लड़कियों का बहुत, और तो चिट्टा बहुत।
ਤੁਸੀਂ ਅੱਜ ਬੀ ਡਿਵੀਜ਼ਨ ਤੋਂ ਆਏ ਜੇ, ਲੈ ਕੇ ਚੱਲੇ ਜੀ ਕੀ? ਹਾਂਜੀ ਸਰ, ਬੀ ਡਿਵੀਜ਼ਨ ਤੋਂ ਤੁਸੀਂ ਆਏ, ਬੰਦਾ ਤੁਸੀਂ ਅੱਜ ਲੈ ਕੇ ਜਾ ਰਹੇ ਜੇ।
ਹੁਣ ਤਸਦੀਕ ਕਰਕੇ ਪਤਾ ਚੱਲੇਗਾ ਇਹ ਚਿੱਟਾ ਵੇਚਦਾ, ਕੀ ਕਰਦਾ, ਕੀ ਨਹੀਂ। ਇਹ ਤੇ ਇਹਦੇ ਕਹਿਣ ਮੁਤਾਬਕ ਹੀ ਆ ਨਾ ਜੋ ਇਹ ਕਹਿ ਰਿਹਾ।
ਤੇ ਕੀ
ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇ ਉਹ- ਉਹਦੇ ਖਿਲਾਫ।
ਠੀਕ ਹੈ।
ਭਾਈ ਨਾਲ ਸਾਡੀ ਵੀ ਤੇ ਸੇਫਟੀ ਚਾਹੀਦੀ। ਅਸੀਂ ਨਾਲ ਮਕਾਨ ਆ, ਸਾਨੂੰ ਕੋਈ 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 ਚੀਜ਼ ਲੈ ਕੇ ਆਈਵੇ, ਕੋਈ ਸਾਨੂੰ ਆ ਕੇ ਇੱਥੇ ਜ਼ਖਮੀ ਕਰ ਜਾਵੇ, ਮਾਰ ਜਾਵੇ। ਇਹ ਇਹ ਕਿੱਥੇ ਬੈਠੇ ਵਿੱਕੀ ਹੋਣੀ, ਇਹ ਬਾਲ ਹੋਟਲ ਵਾਲੇ।
ਕੌਂਸਲਰ ਵੀ ਉਹਨਾਂ ਨਾਲ ਗੱਲ ਕਰਦੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੇ ਵਾਰਡ ਦੇ ਵਿੱਚ ਜਿਹੜੇ ਇਹੋ ਜਿਹੀ ਵਾਰਦਾਤ ਹੋਈ ਜਿਹੜੀ, ਕਿੱਦਾਂ ਵੇਖ ਰਹੇ ਜੀ ਇਹਨਾਂ ਨੂੰ ਤੁਸੀਂ?
ਦੇਖੋ ਜੀ, ਇਹ ਤੇ ਬੜੀ ਇੱਕ ਸ਼ਰਮਸਾਰ ਗੱਲ ਆ ਕਿ ਵਾਰਡ ਦੇ ਵਿੱਚ ਸ਼ਰੇਆਮ ਇਹ ਕੰਮ ਚੱਲ ਰਿਹਾ।
ਦਿਨੇ ਦਿਹਾੜੇ।
ਠੀਕ ਹੈ ਨਾ, ਦਿਨ ਦਿਹਾੜੇ ਮੈਨੂੰ ਤਾਂ ਕਾਲ ਆਉਂਦੀ ਆ ਇਹਨਾਂ ਵੱਲੋਂ, ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ, ਕਿ ਕੋਠੇ ਤੇ ਜਿਹੜਾ ਵਾ ਬੰਦਾ ਛਾਲ ਮਾਰ ਕੇ ਘਰ ਦੇ ਅੰਦਰ ਐਂਟਰ ਕਰ ਗਿਆ। ਸੋ ਇਹ ਤੇ ਪੁਲਿਸ ਜਾਂਚ ਦਾ ਵਿਸ਼ੇ ਆ, ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਜਿਹੜਾ ਹੋਟਲ ਵੀ ਮਾੜੇ ਕੰਮ ਕਰਦਾ। ਅੱਗੇ ਵੀ ਇਹੀ ਸ਼ਿਕਾਇਤਾਂ ਹੋਟਲ ਵੱਲੋਂ ਆਈਆਂ ਸੀ ਕਿ ਇੱਥੇ ਦੇਹ ਵਪਾਰ ਦਾ ਧੰਦਾ, ਤੇ ਹੁਣ ਤੇ ਸਗੋਂ ਇੱਕ ਨਵੀਂ ਗੱਲ ਸੁਣਨ ਨੂੰ ਮਿਲ ਗਈ ਹੈ ਜੀ ਕਿ ਚਿੱਟੇ ਦਾ ਧੰਦਾ ਵੀ ਇਸ ਹੋਟਲ 'ਚ ਚੱਲ ਰਿਹਾ। ਸੋ ਮੈਂ ਮਜ- ਮਜਬੂਰਨ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦਾ ਕਿ ਜੀ ਇਹਦੇ ਤੇ ਜਿਹੜਾ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਹੋਟਲ ਦੀ ਚੰਗੀ ਤਰ੍ਹਾਂ ਜਾਂਚ ਕਰਕੇ ਦੋਸ਼ੀਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ।
ਕੌਂਸਲਰ ਸਾਹਿਬ, ਇੱਕ ਸੀਐਮ ਸਾਹਿਬ ਵੱਲੋਂ ਨਸ਼ੇ ਵਿਰੁੱਧ ਇੱਕ ਨਾ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਆ, ਤੇ ਜਿਹੜੇ ਇਹੋ ਜਿਹੇ ਹਾਲਾਤ ਜਿਹੜੇ ਪੈਦਾ ਹੋ ਰਹੇ ਨੇ, ਕਿੱਦਾਂ ਵੇਖ ਰਹੇ ਜੀ ਇਹਨਾਂ ਨੂੰ ਫਿਰ ਤੁਸੀਂ?
ਦੇਖੋ ਜੀ, ਇਹ ਤੇ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ, ਜਿਹੜਾ ਬੰਦਾ ਇਹਨੇ ਛਾਲ ਮਾਰੀ ਆ ਉਹੀ ਕਬੂਲ ਗਿਆ ਕਿ ਹੋਟਲ ਦੇ ਅੰਦਰ ਜਿਹੜਾ ਵਾ ਉਹ ਚਿੱਟੇ ਦਾ ਕਾਰੋਬਾਰ ਚੱਲਦਾ, ਵੀਹ ਵੀਹ ਗ੍ਰਾਮ ਦੀਆਂ ਪੁੜੀਆਂ ਉਹਦੇ ਦੱਸਣ ਮੁਤਾਬਕ। ਅਸੀਂ ਨਹੀਂ ਐਲੀਗੇਸ਼ਨ ਲਾਉਂਦੇ ਜੀ, ਜੋ ਬੰਦੇ ਨੇ ਛਾਲ ਮਾਰੀ ਆ, ਉਹਦੇ ਦੱਸਣ ਮੁਤਾਬਕ ਵੀਹ ਵੀਹ ਗ੍ਰਾਮ ਦੀਆਂ ਜਿਹੜੀਆਂ ਵਾ ਉਹ ਪੂੜੀਆਂ ਜਿਹੜੀਆਂ ਵਾ ਇੱਥੇ ਸਪਲਾਈ ਕੀਤੀ ਜਾਂਦੀਆਂ। ਸੋ ਮੈਂ ਤੇ ਫਿਰ ਪ੍ਰਸ਼ਾਸਨ ਨੂੰ ਕਹਿੰਦਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਆ ਮਾਨ ਸਰਕਾਰ ਵੱਲੋਂ, ਉਸ ਦੇ ਤਹਿਤ ਇਹਨਾਂ ਦੇ ਖਿਲਾਫ ਵੀ ਜਿਹੜੀ ਆ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ, ਕੀ ਕਾਰਵਾਈ ਕਰਾਉਣਾ ਚਾਹੁੰਦੇ ਇਹੋ ਜਿਹੇ ਜਿਹੜੇ?
ਕਾਰਵਾਈ ਕਿ ਸਾਨੂੰ ਭਾਜੀ ਸੇਫਟੀ ਚਾਹੀਦੀ। ਕੱਲ ਨੂੰ ਕੋਈ ਆਵੇ ਬੰਦਾ ਆ ਕੇ ਇਸ ਤਰ੍ਹਾਂ ਕੋਈ ਛਾਲਾਂ ਮਾਰ ਕੇ ਤੇ ਸਾਨੂੰ ਕੋਈ ਕੋਈ ਜ਼ਖਮੀ ਕਰ ਜਾਵੇ, ਮਾਰ ਜਾਵੇ, ਜੇ ਕੱਲ ਇਹ ਕੋਈ ਮਰ ਜਾਂਦਾ ਤੇ ਸਾਡੇ ਸਿਰ ਤੇ ਆਣਾ ਸੀ ਨਾ।
ਮੁਰਦਾ ਥੋੜਾ ਬੋਲਦਾ।
ਕੋਈ ਮੁਰਦਾ ਥੋੜਾ ਬੋਲਦਾ, ਕੋਈ ਛਾਲ ਮਾਰ ਕੇ ਉਹ ਹੀ ਮਰ ਜਾਂਦਾ ਜਾਂ ਸਾਨੂੰ ਮਾਰ ਦਿੰਦਾ ਤੇ ਸਾ- ਸਿਆਪਾ ਸਾਡੇ ਗੱਲ ਪੈਣਾ ਸੀ। ਅਸੀਂ ਤਾਂ ਕੁਛ ਬਸ ਇਹ ਹੈ ਕਿ ਜਿਹੜੇ ਸਾਡੇ ਨਾਲ ਹੋਈ, ਸਾਨੂੰ ਸੇਫਟੀ ਚਾਹੀਦੀ ਹੈ, ਸਾਨੂੰ ਸੇਫਟੀ ਚਾਹੀਦੀ ਹੈ ਆਪਣੀ, ਸਾਨੂੰ ਸੇਫਟੀ ਚਾਹੀਦੀ ਹੈ ਇਹਨਾਂ ਤੋਂ, ਹੋਟਲਾਂ ਵਾਲਿਆਂ ਤੋਂ।
ਤੁਸੀਂ ਮੰਗ ਕੀ ਕਰਦੇ, ਮੰਗ ਕੀ ਕਰਦੇ ਹੁਣ ਤੇ? ਠੀਕ ਠੀਕ ਹੈ, ਠੀਕ ਹੈ।
ਅਸੀਂ ਰੈਜ਼ੀਡੈਂਸ ਆ, ਉਹ ਹੋਟਲ ਆਏ, ਕੋਈ ਤੇ ਫਰਕ ਹੋਣਾ ਚਾਹੀਦਾ ਇਹਦੇ ਵਿੱਚ। ਪੁੱਠੇ ਸਿੱਧੇ ਸਾਰੇ ਕੰਮ ਹੁੰਦੇ ਆ।
ਇੱਥੇ ਭਾਈ ਦਿਨ ਦਿਹਾੜੇ ਇੱਥੇ ਗੁੰਦਾ ਕੁੜੀ ਕੋਈ ਵੀ ਨੋਰਮਲ ਮੈਂ ਖੁਦ ਵੇਖੀ ਹੈ। ਅਤੇ ਦਿੱਲੀ ਦੇ ਕਹਿੰਦਾ ਪ੍ਰੀਤਮਪੁਰੇ ਰਹਿੰਦੇ ਸੀ ਤੇ ਕੁੜੀ ਜਾਂਦੀ ਹਰਿਮੰਦਰ ਸਾਹਿਬ ਮੱਥਾ ਟੇਕਣ, ਇਸ਼ਾਰੇ ਮਾਰਦੇ ਇੱਥੇ ਕਿਤੇ ਪਤਾ ਕਿੱਥੋਂ ਕਿੱਥੋਂ ਬੰਦੇ ਆਉਂਦੇ ਨੇ ਇੱਥੇ ਆ ਕੇ ਇਸ਼ਾਰੇ ਮਾਰਦੇ। ਪਹਿਲਾਂ ਚੰਗਾ ਭਲਾ ਸਾਫ ਸੁਥਰਾ ਹੁੰਦਾ ਸੀ ਇੱਥੇ, ਜਦੋਂ ਦੇ ਹੋਟਲ ਬਣ ਗਏ ਪਤਾ ਨੀ ਕੀ ਕੁਝ ਹੋਣ ਲੱਗ ਪਿਆ।
ਕੌਂਸਲਰ ਇੱਥੇ ਆਪਣੇ ਪਹੁੰਚੇ ਹੋਏ ਨੇ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਵੀ ਨੁਮਾਇੰਦੇ ਇੱਥੇ ਪਹੁੰਚੇ ਹੋਏ ਨੇ।
ਤੁਸੀਂ ਦੇਖੋ, ਸੀਐਮ ਸਾਹਿਬ ਵੱਲੋਂ ਨਸ਼ੇ ਵਿਰੁੱਧ।
ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਜਿਹੜੇ
ਅਸੀਂ ਤੇ ਨਸ਼ੇ ਦੇ ਵੈਸੇ ਖਿਲਾਫ ਹੈਗੇ ਆ। ਬੰਦਾ ਫੜ ਕੇ ਆਪਾਂ ਪੂਰਾ ਟ੍ਰੇਸ ਕਰਕੇ ਆਪਾਂ ਪੂਰੀ ਕਾਰਵਾਈ ਕਰਵਾਵਾਂਗੇ ਉਹਦੇ ਤੇ, ਭਾਵੇਂ ਕੋਈ ਵੀ ਹੋਵੇ, ਭਾਵੇਂ ਆਪਣਾ ਹੋਵੇ ਬੰਦਾ, ਭਾਵੇਂ ਬੇਗਾਨਾ ਹੋਵੇ।
ਉਹਨੇ ਕਦੇ ਛਾਲ ਮਾਰਤੀ ਹੈ। ਆਹੋ, ਇਧਰੋਂ ਕਦੇ ਛਾਲ ਮਾਰ ਕੇ ਚਲ ਗਿਆ ਉਧਰ ਉਹਦੇ ਕਰਕੇ।
ਇਹ
ਜੀ ਅਮਰਪਾਲ ਸਿੰਘ ਮੈਂ ਬੱਲ ਬੋਲਣ ਡਿਆ। ਇਹ ਅਮ- ਮੇਰਾ ਹੋਟਲ ਵਾ, ਮੇਰੀ ਮਾਲਕੀ ਤੇ ਗਈ ਆ। ਇਹ ਹੋਟਲ ਮੈਂ ਗਾਂ ਪ੍ਰੀਤ ਸਿੰਘ ਨੂੰ ਰੈਂਟ ਤੇ ਦਿੱਤਾ ਹੈ, ਰੈਂਟ ਐਗਰੀਮੈਂਟ ਤੇ, ਠੀਕ ਹੈ। ਜੋ ਮੇਰੇ ਆਂਢੀ ਗੁਆਂਢੀ ਨੂੰ ਸਾਰਿਆਂ ਨੂੰ ਪਤਾ, ਤੁਸੀਂ ਇਹਨਾਂ ਨੂੰ ਇਹਨਾਂ ਕੋਲ ਪੁੱਛ ਵੀ ਸਕਦੇ ਜੇ। ਉਹਨਾਂ ਦੀ ਆਪਸ ਵਿੱਚ ਸਵੇਰੇ ਕੋਈ ਤੂੰ ਤੂੰ ਮੈਂ ਮੈਂ ਹੋਈ ਆ, ਜਿਹਦੇ ਕਰਕੇ ਉਹ ਛਾਲ ਮਾਰ ਕੇ ਨਾਲ ਦੇ ਬੰਨੇ ਚਲ ਗਿਆ। ਬਾਕੀ ਤੁਹਾਨੂੰ ਪਤਾ ਹੈ ਪੋਲਿਟਿਕਸ ਜਿਹੜੇ ਆ, ਇਹ ਇੱਕ ਦੂਜੇ ਦੇ ਖੇਡਾਂ ਖੇਡਦੇ ਨੇ। ਇਹਨਾਂ ਨੂੰ ਰਾਜਨੀਤੀ ਨੂੰ ਬਸ ਕੋਈ ਨਾ ਕੋਈ ਸਹਾਰਾ ਚਾਹੀਦਾ ਹੁੰਦਾ ਕਿ ਕੋਈ ਨਾ ਕੋਈ ਚੀਜ਼ ਮਿਲਣ ਵਾਸਤੇ, ਠੀਕ ਹੈ। ਐਡੀ ਵੱਡੀ ਕੋਈ ਗੱਲ ਨਹੀਂ ਹੁੰਦੀ ਜਿੱਡੀ ਬਣਾ ਦਿੰਦੇ ਆ। ਉਹ ਤੁਹਾਨੂੰ ਵੀ ਪਤਾ ਕਿ ਰਾਜਨੀਤਿਕ ਲੋਕਾਂ ਨੂੰ ਕੀ ਮਿਲਦਾ ਤੇ ਕੀ ਇਹਨਾਂ ਨੂੰ ਮਿਲਦਾ ਨਹੀਂ।
ਅੱਛਾ ਸਰ, ਉਹਨਾਂ ਉਹਦੇ ਬਿਆਨ ਆਪਾਂ ਲਿੱਤੇ ਆ ਵੀਡੀਓਗ੍ਰਾਫੀ ਦੇ ਵਿੱਚ, ਉਹ ਕਹਿ ਰਹੇ ਜਦੋਂ ਛਾਲ ਮਾਰੀ ਆ ਮੈਨੂੰ ਹਰੈਸਮੈਂਟ ਵੀ ਕੀਤਾ ਜਾ ਰਿਹਾ। ਇੱਕ ਕਹਿੰਦੇ ਉੱਥੇ ਧੰਦਾ ਚੱਲ ਰਿਹਾ ਹੋਟਲ ਦੇ ਅੰਦਰ, ਇੱਕ ਉਹ ਕਹਿੰਦੇ ਜੀ ਚਿੱਟਾ ਵੀ ਵੇਚ ਰਹੇ ਨੇ। ਕੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ?
ਭਾਜੀ, ਦੋ ਦਿਨ ਹੋਏ ਉਸ ਬੰਦੇ ਨੂੰ ਇੱਥੇ ਹੋਟਲ ਤੇ ਸਫਾਈਆਂ ਕਰਦੇ ਨੂੰ, ਠੀਕ ਆ। ਜਿੰਨੇ ਰੱਖਿਆ ਵਾ ਉਹ ਉਹ ਤੁਹਾਨੂੰ ਸਾਰਾ ਦੱਸ ਦੂਗਾ, ਉਹ ਵੀ ਥਾਣੇ ਵਿੱਚ ਪੇਸ਼ ਹੋ ਜਾਣਾ ਵਾ ਤੇ ਉਹ ਤੇ ਇੱਕ ਬੰਦਾ ਲੈ ਗਏ ਆ, ਦੋਨੋਂ ਜਣੇ ਚੱਲ ਜਾਣੇ ਆ। ਬਾਕੀ ਜੋ ਵਾ ਪੁਲਿਸ ਨੇ ਆਪਣੀ ਕਾਰਵਾਈ ਕਰਨੀ, ਅਸੀਂ ਪੁਲਿਸ ਦੇ ਨਾਲ ਹੈਗੇ ਆ, ਕੋਈ ਚੱਕਰ ਨਹੀਂ ਆ।
ਇਹ ਜੀ ਇਸ ਵਕਤ ਪੀਸੀਆਰ ਦੀ ਜਿਹੜੀ ਗੱਡੀ ਪਹੁੰਚ ਚੁੱਕੀ ਹੈ, ਗੱਲਬਾਤ ਕਰ ਰਹੇ ਨੇ ਜਿਹੜੇ ਪੀਸੀਆਰ ਦੇ ਅਧਿਕਾਰੀਆਂ ਦੇ ਨਾਲ, ਉਹਨਾਂ ਨੂੰ ਵੀ ਪੁੱਛਾਂਗੇ। ਸਰ, ਜਿਹੜੀ ਹੁਣ ਪੀਸੀਆਰ ਗੱਡੀ ਆਈ ਹੈ, ਕਦੋਂ ਤੁਸੀਂ ਫੋਨ ਕੀਤਾ ਸੀ ਤੇ ਕਿੰਨੇ ਵਜੇ ਕੀਤਾ ਸੀ? ਮੁਲਾਜ਼ਮ ਜਿਹੜੇ ਬੀ ਡਿਵੀਜ਼ਨ ਦੇ ਪਹਿਲੋਂ ਆ ਗਏ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਨਹੀਂ, ਆ ਹੀ ਗਏ ਆ, ਚਲੋ ਸ਼ੁਕਰ ਹੈ ਆ ਗਏ ਆ, ਆ ਗਏ, ਕੋਈ ਗੱਲ ਨਹੀਂ, ਠੀਕ ਹੈ, ਬੰਦਾ ਫੜਿਆ ਗਿਆ, ਆਪਾਂ ਆ ਗਏ ਆਪਾਂ, ਕੋਈ ਗੱਲ ਨਹੀਂ।
ਠੀਕ ਹੈ।